1 ਲੱਖ ਵਿਊਜ਼ ਜੇ ਹੋ ਜਾਂਦੇ ਆ ਤੇ 100 ਰੁਪਇਆ ਸਿਰਫ ਇੱਕ ਬੰਦੇ ਦੇ ਹਿੱਸੇ ਆਉਣਾ ਹੈ, ਤੇ ਤੁਹਾਡੇ 100 ਰੁਪਏ ਦੇ ਨਾਲ ਇਹ ਪੁੱਤ ਨੂੰ ਜ਼ਿੰਦਗੀ ਮਿਲ ਜਾਣੀ। ਤੇ ਇੰਨੇ ਸਮਰੱਥਾ ਹੈ ਨਹੀਂ ਵੀ ਇਹਦਾ ਇਲਾਜ ਕਰਵਾ ਸਕੋ, ਹੈਂ?
ਨਹੀਂ ਜੀ, ਨਹੀਂ। 10,000 ਰੁਪਈਆ ਤਨਖਾਹ ਹੈ ਜੀ ਮਹੀਨੇ ਦੀ। ਅੱਛਾ। ਉਹਦੇ ਵਿੱਚ ਘਰ ਦੇ ਵੀ ਖਰਚੇ ਕਰਕੇ ਹੁਣ 6 ਕੁ ਮਹੀਨੇ ਤੋਂ ਜਿੱਦਾਂ ਜ਼ਿਆਦੇ ਪ੍ਰੋਬਲਮ ਆ ਗਈ ਕਿ ਪੌੜੀਆਂ ਨਹੀਂ ਚੜ੍ਹ ਸਕਦਾ ਜੀ। ਜੇ ਚੜ੍ਹਦਾ ਤਾਂ ਉਤਰ ਨਹੀਂ ਸਕਦਾ। ਜੇ ਮੱਥਾ ਵੀ ਟੇਕਦਾ ਆ, ਬਹਿੰਦਾ ਵੀ ਆ ਤੇ ਉੱਠ ਨਹੀਂ ਸਕਦਾ ਜੀ। ਉਹਨਾਂ ਨੇ ਦੱਸਿਆ ਸਾਨੂੰ ਫਰੰਟ ਤੋਂ ਵੀ ਇਹਨੂੰ ਘੱਟੋ ਘੱਟ ਵੀ 70 ਤੋਂ 75 ਲੱਖ ਰੁਪਈਆ ਲੈ ਕੇ ਤੁਸੀਂ ਇਲਾਜ ਸ਼ੁਰੂ ਕਰਾ ਸਕਦੇ ਆ। ਅੱਛਾ। ਤੇ ਫਿਰ ਉਹਨਾਂ ਨੂੰ ਦੱਸਿਆ ਵੀ ਏਦਾਂ ਦਾ ਵੀ ਅਸੀਂ ਤਾਂ ਡਿਊਟੀ ਕਰਦੇ ਨਾ, ਵੀ ਇੰਨਾ ਮਾਇਆ ਵੀ ਖਰਚ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਦੱਸਿਆ ਵੀ
ਨਾ, ਨਹੀਂ, ਨਹੀਂ ਬਾਈ। ਕੀ ਹਾਲ ਹੈ ਪੁੱਤ? ਹੈਂ? ਕੀ ਹੋਇਆ ਪੁੱਤ? ਹੈਂ? ਕੀ ਹੋਇਆ ਮੇਰੇ ਪੁੱਤ ਨੂੰ? ਠੀਕ ਹੈ ਤੂੰ? ਹੈਂ? ਤੇ ਤੂੰ ਕਾਹਤੇ ਰੋਂਦਾ ਏ? ਅੱਛਾ, ਤੁਸੀਂ ਠੀਕ ਹੋਣਾ ਏ? ਹੈਂ? ਤੰਦਰੁਸਤ ਹੋਣਾ ਏ? ਭੱਜਣਾ ਵੀ ਆ? ਹੈਂ? ਨਾ। ਤੇ ਚੱਲਦਾ ਚੱਲਦਾ ਗੋਡਿਆਂ ਭਾਰ ਡਿੱਗ ਜਾਂਦਾ ਤੇ ਹਾਰਟ ਦੇ ਵਿੱਚ ਵੀ ਪ੍ਰੋਬਲਮ ਹੈ। ਕਿ ਮੈਂ ਠੀਕ ਹੋਣਾ ਚਾਹੁੰਦਾ, ਕਹਿ ਪੁੱਤ, ਕਿ ਮੈਂ ਠੀਕ
ਠੀਕ ਹੋਣਾ ਚਾਹੁੰਦਾ, ਤੁਹਾਡੇ ਮੇਰੀ ਮਦਦ ਕਰੋ।
ਹਾਂ।
ਰਾਤ ਨੂੰ ਮੈਂ ਘਰੇ ਪਿਆ, ਇਹ ਬੱਚੇ ਦੇ ਖਿਆਲ ਆਈ ਜਾਂਦੇ ਨਾ, ਉਹ ਇੱਕ ਫੀਲਿੰਗ ਆ ਰਹੀ ਆ ਆਪਣੇ ਬੱਚੇ ਵਾਲੀ, ਮੰਨ ਲਓ ਜਿੱਦਾਂ ਸਾਡਾ ਇਹ ਬੱਚਾ ਆ, ਉਹ ਫੀਲਿੰਗ ਆ ਰਹੀ, ਕਿਉਂਕਿ ਬਾਈ ਹੁਣ ਸੇਵਾਵਾਂ ਇੰਨੇ ਚਿਰ ਤੋਂ ਕਰਦੇ ਆ, ਸੇਵਾ ਹੁੰਦੀ ਆ, ਇਮੋਸ਼ਨਲ ਹੋ ਗਈ ਆ। ਤੇ ਯਕੀਨ ਕਰਿਓ ਵੀ ਮਨ ਕਰੇ ਵੀ ਆਪਣਾ ਸਾਰਾ ਕੁਝ ਵੇਚ ਕੇ ਵੀ ਇਹ ਬੱਚੇ ਦਾ ਇਲਾਜ ਕਰਵਾ ਦਈਏ, ਇੰਨਾ ਮਨ ਭਾਵੁਕ ਹੋਇਆ। ਮੈਂ ਬਾਈ ਗੁਰਜਿੰਦਰ ਸਿੰਘ ਉਹਨਾਂ ਨਾਲ ਗੱਲ ਕੀਤੀ ਹੈ ਨਾ, ਜਿਹੜੇ ਉਹ ਸਾਰੀਆਂ ਸੇਵਾਵਾਂ ਦੇਖਦੇ ਹੀ ਆ, ਉਹ ਭਾਜੀ ਤਾਂ ਸਾਡੇ ਨਾਲੋਂ ਵੀ ਕਿਤੇ ਵੱਧ ਕੇ ਭਾਵੁਕ ਆ। ਤੇ ਭਾਜੀ ਮੈਨੂੰ ਕਹਿੰਦੇ, ਕੋਈ ਨਹੀਂ, ਆਪਾਂ ਇਲਾਜ ਕਰਵਾਉਣੇ ਆ, ਆਪਾਂ ਗੱਡੀ ਇੱਕ ਵੇਚ ਦੇਣੀ ਆ।
ਤੇ ਗ੍ਰੰਥੀ ਸਿੰਘ ਦੇ ਬੱਚੇ ਇਸ ਤਰ੍ਹਾਂ ਇਲਾਜ ਖਣੋਂ, ਇਲਾਜ ਨਾ ਹੋਣ ਕਰਕੇ ਇਸ ਤਰ੍ਹਾਂ ਉਹਨਾਂ ਨੂੰ ਪ੍ਰੋਬਲਮ ਆ ਜਾਵੇ, ਰੱਬ ਨਾ ਕਰੇ 19-21 ਗੱਲ ਹੋ ਜੇ, ਫਿਰ ਸਾਡੀ ਕੌਮ ਨੂੰ ਮੈਂ ਕਹਿੰਦਾ ਵੀ ਆਪਾਂ ਫਿਰ ਇਹ ਨਾ ਕਹੀਏ ਵੀ ਉਹ ਦੂਜੇ ਜੀ ਧਰਮ ਪਰਿਵਰਤਨ ਕਰ ਗਏ ਜੀ, ਉਹ ਲੱਖਾਂ ਰੁਪਇਆ ਦੇ ਦਿੱਤਾ। ਘੱਟੋ ਘੱਟ ਅਸੀਂ ਆਪਣੇ ਕੌਮ ਦੇ ਜਿਹੜੇ ਲੋਕ ਨੇ, ਉਹਨਾਂ ਦੇ ਅੱਗੇ ਬੱਚਿਆਂ ਨੂੰ ਤਾਂ ਸੰਭਾਲੀਏ ਜ਼ਰੂਰ। ਇਹਦੇ ਲਈ ਮੈਂ ਗੁਰਦੁਆਰਾ ਸ਼੍ਰੋਮਣੀ ਕਮੇਟੀ ਨੂੰ ਵੀ ਬੇਨਤੀ ਕਰੂੰਗਾ, ਇੱਕ ਗ੍ਰੰਥੀ ਸਿੰਘ ਦਾ ਬੱਚਾ ਹੈ ਜੀ ਇਹ।
ਤੇਰੇ ਜਾਮੇ ਪੁਰਖ ਵਿਧਾਤੇ ਮਨ ਕੀ ਪੂਰੇ।
ਤੇ ਇਹਦੇ ਲਈ ਇਹ ਨਾ ਹੋਵੇ ਵੀ ਪਹਿਲਾਂ ਸਾਨੂੰ ਜਿਵੇਂ ਪਤਾ ਲੱਗਿਆ ਜੀ ਵੀ ਉਹ ਕਹਿੰਦੇ ਜੀ ਸਾਤੋਂ 20,000 ਲੈ ਲਓ, 50,000 ਲੈ ਲਓ। ਸ਼੍ਰੋਮਣੀ ਕਮੇਟੀ ਕੋਲ ਜਾ ਕੇ ਆਏ ਜੀ ਤੁਸੀਂ ਅਕਾਲ ਤਖਤ ਸਾਹਿਬ ਵਿਖੇ? ਖੇਡਦਾ ਵੀ ਹੁੰਦਾ ਤੂੰ?
ਹੁਣ ਜਿੱਦਾਂ ਡਾਕਟਰ ਨੇ ਥੋੜ੍ਹਾ ਮਨ੍ਹਾ ਕੀਤਾ ਹੈ, ਤੇ ਬਾਅਦ ਵੇਲੇ ਕਹਿੰਦਾ ਵੀ ਮੈਂ ਹੁਣ ਕਦੇ ਖੇਡਣਾ ਹੀ ਨਹੀਂ ਹੈਗਾ।
ਅੱਛਾ। ਨਹੀਂ, ਖੇਡੂੰਗਾ, ਖੇਡੂੰਗਾ, ਤੂੰ ਭੱਜੂਗਾ ਪੁੱਤ, ਹੈਂ? ਸਭ ਕੁਝ ਕਰੇਂਗਾ ਤੂੰ, ਕੋਈ ਨਹੀਂ ਭਾਜੀ।